Sarbi Smart Skill channel ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਤੁਹਾਨੂੰ ਸਵਾਦਿਸ਼ਟ ਫਲੀਆਂ ਦੀ ਸਬਜ਼ੀ ਬਣਾਉਣੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਫਲੀਆਂ ਨੂੰ ਧੋ ਕੇ ਕੱਟ ਲਿਆ। ਉਸ ਤੋਂ ਬਾਅਦ ਆਪਾਂ ਨੇ ਆਲੂਆਂ ਨੂੰ ਛਿੱਲ ਕੇ ਉਹਦੇ ਛੋਟੇ ਛੋਟੇ ਪੀਸਾਂ ਵਿੱਚ ਕੱਟ ਕੇ ਧੋ ਕੇ ਪਾਣੀ ਦੇ ਵਿੱਚ ਡਿੱਪ ਕਰਤਾ। ਲਸਣ, ਅਦਰਕ, ਪਿਆਜ਼, ਹਰੀ ਮਿਰਚ ਦਾ ਆਪਾਂ ਨੇ ਗ੍ਰਾਈਂਡ ਕਰਕੇ ਪੇਸਟ ਬਣਾ ਲਿਆ। ਹੁਣ ਆਪਾਂ ਫਲੀਆਂ ਨੂੰ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ ਫਰਾਈ ਕਰ ਲਾਂਗੇ 1 ਮਿੰਟ ਲਈ। ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਹਨੂੰ ਘੱਟ ਆਂਚ ਤੇ ਪਕਾਵਾਂਗੇ 1 ਮਿੰਟ ਲਈ। ਫਰਾਈ ਕਰਕੇ ਆਪਾਂ ਫਲੀਆਂ ਨੂੰ ਕੱਢ ਲਵਾਂਗੇ। ਕੜਾਹੀ ਦੇ ਵਿੱਚ ਆਪਾਂ ਦੁਬਾਰੇ ਥੋੜ੍ਹਾ ਤੇਲ ਪਾਵਾਂਗੇ। ਇਹਦੇ ਵਿੱਚ ਥੋੜ੍ਹਾ ਜੀਰਾ ਪਾਵਾਂਗੇ। ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਉਸ ਤੋਂ ਬਾਅਦ ਆਪਾਂ ਲਸਣ, ਅਦਰਕ, ਪਿਆਜ਼ ਦਾ ਪੇਸਟ ਇਹਦੇ ਵਿੱਚ ਭੁੰਨ ਲਵਾਂਗੇ। ਆਪਾਂ ਇਹਦੇ ਵਿੱਚ ਅਦਰਕ, ਲਸਣ, ਪਿਆਜ਼ ਦਾ ਪੇਸਟ ਪਾ ਦਾਂਗੇ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਇੱਕ ਚਮਚ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਸੋ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਮਿਰਚ ਪਾਵਾਂਗੇ, ਕਿਉਂਕਿ ਆਪਾਂ ਪਹਿਲਾਂ ਹਰੀ ਮਿਰਚ ਇਹਦੇ ਵਿੱਚ ਪਾ ਚੁੱਕੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਲਓ। ਪਾਣੀ ਐਡ ਕਰਕੇ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲਾ ਆਪਣਾ ਪੱਕ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਕਿ ਆਪਣੇ ਆਲੂ ਥੋੜ੍ਹੇ ਜਿਹੇ ਪੱਕ ਜਾਣ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਫਲੀਆਂ। ਇਹਦੇ ਵਿੱਚ ਜ਼ਿਆਦਾ ਪਾਣੀ ਐਡ ਨਹੀਂ ਕਰਾਂਗੇ, ਨਹੀਂ ਤਾਂ ਆਪਣੀ ਸਬਜ਼ੀ ਤਰੀ ਵਾਲੀ ਬਣ ਜਾਏਗੀ। ਆਪਾਂ ਨੇ ਸੁੱਕੀ ਸਬਜ਼ੀ ਬਣਾਉਣੀ ਆ, ਆਪਾਂ ਜ਼ਿਆਦਾ ਪਾਣੀ ਐਡ ਨਹੀਂ ਕਰਨਾ ਇਹਦੇ ਵਿੱਚ। ਉਨਾ ਹੀ ਪਾਣੀ ਐਡ ਕਰਨਾ ਜਿੰਨੇ ਵਿੱਚ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਜਾਵੇ। ਹੁਣ ਆਪਣੇ ਆਲੂ ਥੋੜ੍ਹੇ ਜਿਹੇ ਪੱਕ ਚੁੱਕੇ ਨੇ, ਆਪਾਂ ਇਹਦੇ ਵਿੱਚ ਫਰਾਈ ਕੀਤੀਆਂ ਹੋਈਆਂ ਫਲੀਆਂ ਨੂੰ ਐਡ ਕਰ ਦਾਂਗੇ।
ਫਲੀਆਂ ਆਪਾਂ ਐਡ ਕਰਤੀਆਂ ਆਲੂਆਂ ਦੇ ਵਿੱਚ, ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਇਹਨੂੰ ਥੋੜ੍ਹੇ ਟਾਈਮ ਤੱਕ ਆਪਾਂ ਪੱਕਣ ਦੇਵਾਂਗੇ। ਸਬਜ਼ੀ ਨੂੰ ਸਵਾਦਿਸ਼ਟ ਬਣਾਉਣ ਲਈ ਇਹਦੇ ਵਿੱਚ ਆਪਾਂ ਜੀਰਾ ਪਾਊਡਰ, ਧਨੀਆ ਪਾਊਡਰ ਐਡ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਆ। ਦੇਖ ਸਕਦੇ ਹੋ ਤੁਸੀਂ, ਆਪਣੇ ਆਲੂ ਫੁੱਟ ਚੁੱਕੇ ਆ ਹੁਣ। ਇਸ ਤਰ੍ਹਾਂ ਤੁਸੀਂ ਵੀ ਆਲੂ ਫਲੀਆਂ ਦੀ ਸਵਾਦਿਸ਼ਟ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।